ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਪਹਿਲਾ ਪਿਆਰ ਤੇ ਫਿਰ ਵਿਆਹ ਦਾ ਲਾਰਾ, ਜੀ ਹਾਂ, ਇਹ ਇਲਜ਼ਾਮ ਲਗਾਏ ਗਏ ਨੇ ਇੱਕ ਕੁੜੀ ਦੇ ਵੱਲੋਂ ਜਿਹੜੀ ਕਿ ਆਪਣੇ ਵਿਆਹ ਵਾਲੇ ਦਿਨ ਹੱਥਾਂ ਦੇ ਵਿੱਚ ਚੂੜਾ ਪਾ ਕੇ ਦੁਲਹਨ ਦੇ ਵਾਂਗ ਤਿਆਰ ਬੈਠੀ ਇੰਤਜ਼ਾਰ ਕਰਦੀ ਹੈ, ਪਰ ਵਿਆਹ ਵਾਲੇ ਦਿਨ ਲਾੜਾ ਨਹੀਂ ਪਹੁੰਚਦਾ। ਵਿਆਹ ਦੀਆਂ ਸਾਰੀਆਂ ਤਿਆਰੀਆਂ ਨੇ ਜਿਹੜੀਆਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ। ਖੁਸ਼ੀਆਂ ਦਾ ਮਾਹੌਲ ਹੈ ਜਿਹੜਾ ਗਮ ਦੇ ਵਿੱਚ ਤਬਦੀਲ ਹੋ ਜਾਂਦਾ ਹੈ ਜਦੋਂ ਘਰ ਦੇ ਵਿੱਚ ਸਾਰੇ ਰਿਸ਼ਤੇਦਾਰ ਮੌਜੂਦ ਹੁੰਦੇ ਨੇ। ਵਿਆਹ ਦੀਆਂ ਤਿਆਰੀਆਂ ਮੁਕੰਮਲ ਤੌਰ ਤੇ ਪੂਰੀਆਂ ਹੋ ਗਈਆਂ ਹੁੰਦੀਆਂ ਨੇ ਅਤੇ ਇਸ ਦੇ ਨਾਲ ਹੀ ਕੁੜੀ ਨੇ ਆਪਣੇ ਸੂਟਾਂ ਦੇ ਨਾਲ-ਨਾਲ ਜ਼ਰੂਰੀ ਸਮਾਨ ਵੀ ਤਿਆਰ ਕਰਕੇ ਰੱਖਿਆ ਕਿ ਉਸ ਦਾ ਵਿਆਹ ਵਾਲਾ ਦਿਨ ਹੈ। ਜੀ ਹਾਂ, ਬੀਤੇ ਦਿਨ ਯਾਨੀ ਕਿ 30 ਮਾਰਚ ਨੂੰ ਇਹਨਾਂ ਦਾ ਵਿਆਹ ਤੈਅ ਹੋਇਆ ਸੀ। ਲੜਕੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ 5-6 ਸਾਲ ਪਹਿਲਾਂ ਇਹ Relation ਦੇ ਵਿੱਚ ਰਹਿੰਦੇ ਨੇ। ਚਰਚ ਦੇ ਵਿੱਚ ਦੋਹਾਂ 'ਚ ਆਪਸ 'ਚ ਪਿਆਰ ਹੁੰਦਾ ਹੈ। ਜਦੋਂ ਇਹ ਗੱਲ ਪਾਸਟਰ ਨੂੰ ਪਤਾ ਲੱਗਦੀ ਹੈ ਤਾਂ ਦੋਹਾਂ ਦੇ ਘਰਦਿਆਂ ਨੂੰ ਸੂਚਨਾ ਦਿੱਤੀ ਜਾਂਦੀ ਹੈ, ਇਤਲਾਹ ਦਿੱਤੀ ਜਾਂਦੀ ਹੈ। ਪਹਿਲਾਂ ਤਾਂ ਘਰਦਿਆਂ ਦੇ ਵੱਲੋਂ ਇਨਕਾਰ ਕੀਤਾ ਜਾਂਦਾ, ਉਸ ਤੋਂ ਬਾਅਦ ਦੋਹਾਂ ਦਾ ਵਿਆਹ ਜਿਹੜਾ 30 ਮਾਰਚ ਨੂੰ ਤੈਅ ਹੁੰਦਾ। ਤਾਂ ਕੁੜੀ ਹੈ ਜਿਹੜੀ ਦੁਲਹਨ ਬਣ ਕੇ ਬੈਠੀ ਰਹਿੰਦੀ ਹੈ, ਪਰ ਲਾੜਾ ਬਰਾਤ ਲੈ ਕੇ ਨਹੀਂ ਪਹੁੰਚਦਾ। ਤਾਂ ਜਦੋਂ ਮਾਪਿਆਂ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਲੜਕੇ ਦੇ ਪਰਿਵਾਰਕ ਮੈਂਬਰ ਦਾ ਕਹਿਣਾ ਹੈ ਕਿ ਅਸੀਂ ਤਾਂ ਇਸ ਨੂੰ ਬੇਦਖਲ ਕੀਤਾ। ਹੁਣ ਲੜਕੀ ਵਾਲਿਆਂ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਸ ਲੜਕੀ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਉਹ ਚਰਚ 'ਚ ਆਉਂਦੇ ਸੀ, ਮੈਂ ਵੀ ਚਰਚ 'ਚ ਜਾਂਦੀ ਸੀ। ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਚੂੜੇ ਦਾ, ਅਤੇ ਇੱਦਾਂ ਹੀ ਆਉਂਦੇ ਸੀ ਅਤੇ ਮੈਂ ਵੀ ਜਾਂਦੀ ਹੁੰਦੀ ਸੀ। ਅਤੇ ਜਦੋਂ ਉਹਨੇ ਮੈਨੂੰ ਵੇਖਿਆ ਤਾਂ ਉਹ ਕਹਿੰਦਾ, ਸਹੀ ਮੈਂ ਤੈਨੂੰ ਬਹੁਤ ਪਿਆਰ ਕਰਦਾ। ਅਤੇ ਮੈਂ ਕਿਹਾ, ਮੈਂ ਤੈਨੂੰ ਪਿਆਰ ਨਹੀਂ ਕਰਦੀ। ਅਤੇ ਇੱਦਾਂ ਮੇਰੇ ਪਿੱਛੇ ਆਉਣਾ, ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ, ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ, ਅਤੇ ਮੈਨੂੰ ਗੁੱਸਾ ਚੜ੍ਹਨਾ। ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ, ਇਹਨੇ ਮੈਨੂੰ ਦੱਸਣ ਨਹੀਂ ਦੇਣਾ। ਇਹਨੇ ਕਹਿਣਾ, ਮੈਂ ਤੇਰੇ ਨਾਲ ਵਿਆਹ ਕਰਾਉਣਾ ਵਾ, ਤੂੰ ਮੇਰੇ ਨਾਲ ਗੱਲਬਾਤ ਕਰ ਇੱਦਾਂ। ਮੈਂ ਕਿਹਾ, ਨਹੀਂ, ਮੈਂ ਨਹੀਂ ਤੇਰੇ ਨਾਲ ਗੱਲਬਾਤ ਕਰਨੀ, ਮੈਨੂੰ ਤੇਰੇ 'ਤੇ ਯਕੀਨ ਨਹੀਂ ਆ। ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ 'ਚ ਫਸਾ ਕੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ, ਝੂਠੇ ਵਾਅਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਕਿ ਮੈਂ 5 ਸਾਲਾਂ ਬਾਅਦ ਪੱਕਾ ਤੇਰੇ ਨਾਲ ਵਿਆਹ ਕਰਾਉਣਾ ਵਾ। ਅਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ। ਅਤੇ ਚਰਚ 'ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਡੈ ਪਏ, ਅਸੀਂ ਵੀ ਜਾਣ ਡੈ ਪਏ ਅਤੇ ਮੇਲ ਮਿਲਾਪ ਹੋ ਗਿਆ। ਅਤੇ ਇੱਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ, ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਅਤੇ ਉਹ ਉਹਨਾਂ ਦੇ ਘਰੇ ਗਏ, ਉਹਨਾਂ ਦੇ ਮਾਂ ਬਾਪ ਮੰਨ ਵੀ ਗਏ, ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ। ਉਹ ਕਹਿੰਦੇ, ਨਾ, ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ। ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ, ਕੀ ਨਹੀਂ ਪ੍ਰੋਬਲਮ। ਗੁੱਸੇ 'ਚ ਆ ਕੇ ਮੈਂ ਪਹਿਲਾਂ ਮਰ ਹੀ ਚੱਲੀ ਸੀ, ਮੈਂ ਮਰਨ ਤੋਂ ਬਚੀ। ਮੈਂ ਫਿਰ ਬਾਅਦ ਵਿੱਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਅਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ। ਉੱਥੇ ਦਰਖਾਸਤ ਦੇ ਦਿੱਤੀ, ਪਹਿਲਾਂ 3-4 ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ। ਘਰ ਦੇ ਵੀ ਕਹਿੰਦੇ ਅਸੀਂ ਬੇਦਖਲ ਕੀਤਾ। ਉੱਥੇ ਪੇਸ਼ ਨਹੀਂ ਜਦੋਂ ਹੋਇਆ, ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ, ਮੈਂ ਵਿਆਹ ਕਰਾਉਣਾ ਚਾਹੁੰਦਾ। ਹਾਂਜੀ, ਵਿਆਹ ਦੀ ਤਰੀਕ ਵੀ ਰੱਖ ਲਈ, ਸਭ ਕੁਛ ਹੋ ਗਿਆ। ਅਤੇ ਬਾਅਦ ਵਿੱਚ 3 ਮਹੀਨਿਆਂ ਬਾਅਦ ਵਿਆਹ ਹੀ ਮੇਰਾ, ਵਿਆਹ ਮਾਰਚ ਦੀ 30 ਤਰੀਕ ਨੂੰ ਹੀ, ਅਤੇ 30 ਤਰੀਕ ਨੂੰ 3 ਮਹੀਨੇ ਇਹਨੇ ਮੈਨੂੰ ਇੱਕ ਫੋਨ ਨਹੀਂ ਕੀਤਾ। ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ, ਕਿੱਦਾਂ ਜਾਂ ਕਿੱਥੇ ਆ ਜਾਂ ਕਿੱਦਾਂ ਨਹੀਂ, ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ, ਕਿੱਦਾਂ।
ਕੁਛ ਵੀ ਨਹੀਂ ਕੀਤਾ। 29 ਤਰੀਕ ਨੂੰ ਮੇਰਾ ਵਿਆਹ, 29 ਤਰੀਕ ਨੂੰ, 30 ਤਰੀਕ ਨੂੰ ਮੇਰਾ ਵਿਆਹ, 29 ਤਰੀਕ ਨੂੰ ਮੈਨੂੰ ਫੋਨ ਕਰਨ ਦੇ ਆ ਕੱਲ੍ਹ ਵਿਆਹ ਵਾ ਤੇ ਕਿੱਥੇ ਹੋਣਾ ਕਿੱਥੇ ਨਹੀਂ। ਤੇ ਮੈਂ ਕਿਹਾ ਵਿਆਹ ਦੀ ਤਰੀਕ ਤੁਸੀਂ ਰੱਖੀ ਹੈ, ਦਿਨ ਵੀ ਤੁਸੀਂ ਦੱਸ ਦਿਓ ਕਿੱਥੇ ਹੋਣਾ ਕਿੱਥੇ ਨਹੀਂ। ਤੇ ਮੈਂ ਜਦ ਮੈਨੂੰ ਪੁੱਛਿਆ ਤੇ ਮੈਂ ਕਿਹਾ ਵੂਮਨ ਸੈੱਲ 'ਚ ਹੀ ਆ ਜਾਓ, ਉੱਥੇ ਮਿਲਾਂਗੇ। ਤੇ ਉੱਥੇ ਅਸੀਂ ਪਹੁੰਚੇ ਸਾਰਾ ਟੱਬਰ। ਮੈਂ ਸਾਰਾ ਕੁਝ ਹੀ ਲੈ ਕੇ ਗਈ, ਮੈਂ ਆਪਣਾ ਸਮਾਨ ਵੀ ਲੈ ਕੇ ਗਈ, ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਕੇ ਗਈ। ਉਹ ਉੱਥੇ ਆਇਆ ਹੀ ਨਹੀਂ।
ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ?
ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚ 'ਚ ਆਇਆ, ਸਾਡੇ ਘਰ ਦੇ ਲਾਗੇ।